ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਬੀਤੇ ਦਿਨੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ 450 ਸਾਲਾ ਜੋਤੀ ਜੋਤ ਸ਼ਤਾਬਦੀ ਨੂੰ ਸਮਰਪਿਤ ਵੱਖ-ਵੱਖ ਨਗਰਾਂ ਤੇ ਪਿੰਡਾਂ ਵਿੱਚ ਗੁਰਮਤਿ ਸਮਾਗਮਾਂ ਦੀ ਲੜੀ ਚਲਾਈ ਗਈ ਹੈ, ਜਿਸ ਤਹਿਤ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਅਗਾੜਾ ਪਛਾੜਾ ਪਿੰਡ ਜੀਓਵਾਲਾ ਵਿਖੇ ਬੱਚਿਆਂ ਦੇ ਦਸਤਾਰ ਦੁਮਾਲਾ ਮੁਕਾਬਲੇ ਅਤੇ ਸੁੰਦਰ ਲਿਖਾਈ ਮੁਕਾਬਲੇ ਕਰਵਾਏ ਗਏ, ਜਿਸ ਵਿੱਚ 12 ਦੇ ਕਰੀਬ ਵੱਖ-ਵੱਖ ਸਕੂਲਾਂ ਦੇ 350 ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਅਤੇ ਪੋਜੀਸ਼ਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਧਰਮ ਪ੍ਰਚਾਰ ਕਮੇਟੀ ਵੱਲੋਂ ਸ਼ੀਲਡਾਂ, ਮੈਡਲ ਤੇ ਧਾਰਮਿਕ ਲਿਟਰੇਚਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਸੰਬੋਧਨ ਕਰਨ ਵਾਸਤੇ ਸਰਦਾਰ ਖੁਸ਼ਵੰਤ ਸਿੰਘ ਪੰਨੂ, ਮੈਂਬਰ ਧਰਮ ਪ੍ਰਚਾਰ ਕਮੇਟੀ ਪਹੁੰਚੇ, ਜਿਨ੍ਹਾਂ ਨੇ ਬੱਚਿਆਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਬਾਰੇ ਚਾਨਣਾ ਪਾਇਆ। ਨਾਲ ਹੀ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਕੰਵਰ ਚੜ੍ਹਤ ਸਿੰਘ ਜੀ ਨੇ ਵੀ ਬੱਚਿਆਂ ਨਾਲ ਗੁਰਮਤਿ ਵਿਚਾਰਾਂ ਦੀਆਂ ਸਾਂਝਾਂ ਪਾਈਆਂ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਆਗੂ, ਕੋਰ ਕਮੇਟੀ ਮੈਂਬਰ ਸਰਦਾਰ ਗੁਰਸੇਵਕ ਸਿੰਘ ਸ਼ੇਖ ਵੀ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਹਾਜ਼ਰ ਹੋਏ। ਗੁਰਦੁਆਰਾ ਅਗਾੜਾ ਪਛਾੜਾ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਬਾਬਾ ਗੁਰਪਿੰਦਰ ਸਿੰਘ ਸਤਲਾਣੀ ਸਾਹਿਬ ਵਾਲਿਆਂ ਦੇ ਸੁਪੁੱਤਰ ਬਾਬਾ ਇੰਦਰਬੀਰ ਸਿੰਘ ਜੀ ਨੇ ਸਮੁੱਚੀਆਂ ਸ਼ਖਸੀਅਤਾਂ ਤੇ ਜੇਤੂ ਵਿਦਿਆਰਥੀਆਂ ਨੂੰ ਇਨਾਮ ਤਕਸੀਮ ਕੀਤੇ। ਇਸ ਮੌਕੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਸੁਖਪਾਲ ਸਿੰਘ ਜੀ, ਭਾਈ ਨਿਸ਼ਾਨ ਸਿੰਘ ਜੀ ਨੇ ਸਟੇਜ ਸਕੱਤਰ ਦੀ ਸੇਵਾ ਨਿਭਾਈ। ਇਸ ਤੋਂ ਇਲਾਵਾ ਬਾਬਾ ਨਰਵੈਲ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਭਾਈ ਲਖਬੀਰ ਸਿੰਘ ਕੱਕਾ ਕੰਡਿਆਲਾ ਪ੍ਰਚਾਰਕ, ਭਾਈ ਨੌਸ਼ੇਵਰਜੀਤ ਸਿੰਘ ਪ੍ਰਚਾਰਕ, ਭਾਈ ਸਤਨਾਮ ਸਿੰਘ ਢੋਟੀਆਂ ਪ੍ਰਚਾਰਕ, ਡਾਕਟਰ ਪਰਮਜੀਤ ਸਿੰਘ ਅਤੇ ਪਿੰਡ ਦੇ ਹੋਰ ਵੱਡੀ ਗਿਣਤੀ ਵਿੱਚ ਪਤਵੰਤੇ ਸੱਜਣ ਤੇ ਸੰਗਤ ਹਾਜ਼ਰ ਸੀ। ਸਥਾਨਕ ਸੰਗਤ ਨੇ ਧਰਮ ਪ੍ਰਚਾਰ ਕਮੇਟੀ ਦੇ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕੀਤੀ ਅਤੇ ਆਉਣ ਵਾਲੇ ਸਮੇਂ ਵਿੱਚ ਅਜਿਹੇ ਪ੍ਰੋਗਰਾਮ ਉਲੀਕਦੇ ਰਹਿਣ ਲਈ ਬੇਨਤੀ ਵੀ ਕੀਤੀ। ਆਓ ਜਾਣਦੇ ਹਾਂ ਪੂਰੀ ਰਿਪੋਰਟ। Nanak panth ਵੈਬ ਚੈਨਲ ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ, ਤਰਨਤਾਰਨ।
ਤੇ ਸੁੰਦਰ ਲਿਖਾਈ ਮੁਕਾਬਲਾ ਆਪਾਂ ਤਿੰਨ ਮੁਕਾਬਲੇ ਅੱਜ ਕਰਵਾਏ, ਜਿਸ ਵਿੱਚ ਲਗਭਗ ਅੱਠ ਸਕੂਲ ਸਾਡੇ ਕੋਲੇ ਆਪਣੇ ਵਿਦਿਆਰਥੀਆਂ ਨੂੰ ਲੈ ਕੇ ਪਹੁੰਚੇ ਆ। ਬਾਕੀ ਆਲੇ ਦੁਆਲੇ ਪਿੰਡਾਂ ਤੋਂ ਹੋਰ ਬੱਚੇ ਜਿਹੜੇ ਆ, ਉਹ ਖਡੂਰ ਸਾਹਿਬ ਤੋਂ ਵੀ ਪਹੁੰਚੇ ਆ ਔਰ ਹੋਰ ਵੀ ਕਾਫੀ ਪਿੰਡਾਂ ਦੇ ਵਿੱਚੋਂ ਸਾਡੇ ਕੋਲੇ ਬੱਚੇ ਇੱਥੇ ਪਹੁੰਚੇ। ਸੋ ਮੈਨੂੰ ਲੱਗਦਾ ਕਿ 200 ਦੇ ਕਰੀਬ ਬੱਚੇ ਸਾਡੇ ਦਸਤਾਰ ਤੇ ਦੁਮਾਲੇ ਦੇ ਔਰ 100 ਦੇ ਕਰੀਬ, 95 ਦੇ ਕਰੀਬ ਬੱਚੇ ਜਿਹੜੇ ਉਹ ਸੁੰਦਰ ਲਿਖਾਈ ਦੇ ਵਿੱਚ ਜਿਹੜੇ ਉਹ ਭਾਗ ਲੈ ਚੁੱਕੇ ਆ। ਸੋ ਸਾਰਿਆਂ ਨੂੰ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ। ਸੋ ਹੁਣ ਮੈਂ ਬੇਨਤੀ ਕਰਾਂਗਾ ਕੁਝ ਸਮੇਂ ਵਾਸਤੇ ਤੁਹਾਡੇ ਨਾਲ ਗੁਰਮਤਿ ਵਿਚਾਰ ਦੀ ਸਾਂਝ ਪਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਕੰਵਰ ਚੜ੍ਹਤ ਸਿੰਘ ਜੀ, ਜਿਹੜੇ ਪ੍ਰਧਾਨ ਨੇ All India Sikh Student Federation ਦੇ। ਉਹ ਫੈਡਰੇਸ਼ਨ ਹੈ ਜਿਹਨੇ ਸਨ 1984 ਵੇਲੇ ਜਾਂ 1984 ਤੋਂ ਪਹਿਲਾਂ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਇੱਕ ਐਜੂਕੇਸ਼ਨ ਨੂੰ ਲੈ ਕੇ ਐਸੀ ਸਪਿਰਿਟ ਭਰੀ ਸੀ, ਸਿੱਖਾਂ ਨੂੰ, ਨੌਜਵਾਨਾਂ ਨੂੰ ਇਹ ਦੱਸਿਆ ਸੀ ਦੇ ਵਿੱਚ ਜੇ ਸਿੱਖ ਕਲਮ ਦੇ ਤੌਰ ਤੇ ਮਜ਼ਬੂਤ ਹੋ ਜਾਵੇ, ਜੇ ਸਿੱਖ ਦੀ ਕਲਮ ਮਜ਼ਬੂਤ ਹੋ ਜਾਵੇ ਤੇ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਿਹੜਾ ਉਹ ਰਾਜ ਕਰ ਸਕਦਾ ਹੈ। ਤੇ ਜੇ ਸਿੱਖ ਦੀ ਕਲਮ ਮਜ਼ਬੂਤ ਨਹੀਂ ਹੈ, ਜੇ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਅਸੀਂ ਮਜ਼ਬੂਤ ਨਹੀਂ ਹੈ, ਤੇ ਸਾਡੀ ਕੋਈ ਵੀ ਬੰਦਾ ਆਣ ਕੇ ਜਿਹੜੀ ਉਹ ਹਾਰ ਕਰ ਸਕਦਾ ਹੈ। ਸੋ ਉਸੇ ਫੈਡਰੇਸ਼ਨ ਦੀ ਵਾਗਡੋਰ ਸੰਭਾਲ ਰਹੇ ਨੇ ਭਾਈ ਕੰਵਰ ਚੜ੍ਹਤ ਸਿੰਘ ਜੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕੁਝ ਸਮੇਂ ਵਾਸਤੇ ਤੁਹਾਡੇ ਨਾਲ ਉਹ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਮੈਂ ਉਹਨਾਂ ਨੂੰ
ਕਿ ਜਿਹੜੀ ਮਾਂ ਨੇ ਸਾਨੂੰ ਤੁਰਨਾ ਸਿਖਾਇਆ ਹੁੰਦਾ ਏ, ਬਾਪ ਨੇ ਤੁਰਨਾ ਸਿਖਾਇਆ ਹੁੰਦਾ ਏ, ਮਾਂ ਦੇ ਵਿੱਚ ਨਾਲ ਬਾਪ ਵੀ ਆ ਜਾਂਦਾ ਏ। ਤੇ ਉਹਨਾਂ ਨੂੰ ਵੀ ਬਿਰਧ ਅਵਸਥਾ ਦੇ ਵਿੱਚ ਜਦੋਂ ਉਹਨਾਂ ਨੂੰ ਸਾਡੀ ਲੋੜ ਸੀ, ਤੇ ਅਸੀਂ ਉਹਨਾਂ ਨੂੰ ਵੀ ਛੱਡ ਕੇ ਚਲੇ ਗਏ। ਦੱਸੋ ਭਾਈ, ਤਿੰਨਾਂ ਮਾਵਾਂ ਦੇ ਵਿੱਚੋਂ ਕਿਹਦੇ ਅਸੀਂ ਸਪੁੱਤ ਬਣੇ ਤੇ ਕਿਹਦੇ ਅਸੀਂ ਕਪੁੱਤ ਬਣੇ, ਅੱਜ ਆਪਾਂ ਆਪ ਐਨਾਲਾਈਜ਼ ਕਰਨਾ। ਠੀਕ ਹੈ, ਤੁਸੀਂ ਅੱਜ ਇੱਕ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਹੈ, ਤੁਹਾਨੂੰ ਮੈਂ ਮੁਬਾਰਕਬਾਦ ਵੀ ਦਵਾਂਗਾ, ਪਰ ਮੇਰਾ ਫਰਜ਼ ਬਣਦਾ ਹੈ ਬਤੌਰ All India Sikh Students Federation ਵੱਲੋਂ ਪੰਥ ਦਾ ਸੇਵਾਦਾਰ ਹੋਣ ਦੇ ਕਿ ਮੈਂ ਤੁਹਾਨੂੰ ਵੀ ਇੱਕ ਗੱਲ ਸਮਝਾ ਕੇ ਜਾਵਾਂ ਕਿ ਸਾਡੀ ਵਫਾ ਜਦੋਂ ਤੱਕ ਆਪਣੀ ਧਰਤੀ ਨਾਲ ਨਾ ਹੋਈ, ਉਹ ਗੁਰੂਆਂ ਦੀ ਧਰਤੀ ਦੇ ਨਾਲ ਨਾ ਹੋਈ, ਅਸੀਂ ਕਿਸੇ ਧਰਤੀ ਦੇ ਨਾਲ ਆਪਣੀ ਵਫਾ ਜਿਹੜੀ ਆ ਉਹ ਨਿਭਾ ਨਹੀਂ ਸਕਾਂਗੇ। ਜੇ ਸਾਡੇ ਖੂਨ ਦੇ ਵਿੱਚ ਅੱਜ ਵੀ ਉਹ ਚਿਣਕ ਬਚੀ ਹੈ, ਸਾਡੇ ਇਤਿਹਾਸ ਵਾਲੀ, ਸਾਡੀ ਦਸਤਾਰ ਵਾਲੀ, ਸਾਡੇ ਮਾਣ ਵਾਲੀ, ਸਾਡੇ ਵਿਰਸੇ ਵਾਲੀ, ਸਾਡੇ ਧਰਮ ਵਾਲੀ, ਫਿਰ ਉਸ ਗੁਰੂ ਵੱਲ ਮੂੰਹ ਕਰ ਲਓ। ਜਿਸ ਗੁਰੂ ਦੀ ਧਰਤੀ ਅਸੀਂ ਕਹਿੰਦੇ ਹਾਂ ਕਿ ਇਹ ਸਾਡੀ ਪੰਜਾਬ ਜਿਹੜਾ ਹੈ, ਉਹ ਗੁਰੂਆਂ ਦੀ ਧਰਤੀ ਹੈ। ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਜੇ ਕਾਰੋਬਾਰ ਤੇ ਨਾ ਜਾਓ, ਉਹਨੂੰ ਲਾਵਾਰਸ ਛੱਡੋ ਤੇ ਗੈਰ ਕਬਜ਼ਾ ਕਰ ਲੈਂਦੇ ਨੇ। ਕੋਠੀਆਂ ਨੂੰ ਲਾਵਾਰਸ ਛੱਡ ਜਾਓ ਤੇ ਗੈਰ ਕਬਜ਼ਾ ਕਰਦੇ ਨੇ। ਖਬਰਾਂ ਤੁਸੀਂ ਰੋਜ਼ ਪੜ੍ਹਦੇ ਹੋ ਜਾਂ ਸੁਣਦੇ ਹੋ, ਵੱਡਿਆਂ ਤੋਂ ਸੁਣ ਲਿਓ ਜੇ। ਜੇ ਪੈਲੀਆਂ ਤੇ ਨਾ ਜਾਓਗੇ, ਲਾਵਾਰਸ ਛੱਡੋਗੇ, ਪੈਲੀਆਂ ਦੇ ਗੈਰ ਵਾਰਸ ਹੋ ਜਾਣਗੇ। ਜੇ ਆਪਣੇ ਪੰਜਾਬ ਨੂੰ ਛੱਡ ਜਾਓਗੇ ਤੇ ਪੰਜਾਬ ਦੇ ਵੀ ਵਾਰਸ ਜਿਹੜੇ ਨੇ ਉਹ ਗੈਰ ਹੋ ਜਾਣਗੇ। ਬਾਅਦ ਚੋਂ ਜਿਹੜੀਆਂ ਪੈਲੀਆਂ ਅੱਜ ਤੁਸੀਂ ਵੇਚ-ਵੇਚ ਕੇ ਜਾਣੀਆਂ ਨੇ, 10-10 ਗੁਣਾ ਤੁਸੀਂ ਮੁੱਲ ਉਹਦਾ ਚੁੱਕੀ ਫਿਰੋਗੇ। ਕੱਲ੍ਹ ਨੂੰ ਤੁਹਾਨੂੰ ਤੁਹਾਡੀਆਂ ਪੈਲੀਆਂ ਕਿਸੇ ਨੇ ਵਾਪਸ ਨਹੀਂ ਜੇ ਕਰਨੀ, ਤੁਹਾਨੂੰ ਤੁਹਾਡੀ ਧਰਤੀ ਜਿਹੜੀ ਹੈ ਉਹ ਕਿਸੇ ਨੇ ਵਾਪਸ ਨਹੀਂ ਜੇ ਕਰਨੀ। ਇਹ ਗੱਲ ਪਹਿਚਾਨ ਲੈਣੀ, ਕਿਉਂਕਿ ਕਈ ਵਾਰੀ ਅਸੀਂ ਚੱਲ ਤਾਂ ਜਾਂਦੇ ਹਾਂ ਮਿੱਤਰਾਂ ਦੇ ਮਗਰ ਲੱਗ ਕੇ, ਫੋਨਾਂ ਦੇ ਉੱਤੇ ਵੀਡੀਓ ਵੇਖ ਕੇ ਕਿ ਭਾਈ ਬਹੁਤ ਸੋਹਣੀ ਗੱਡੀ ਮੇਰਾ ਮਿੱਤਰ ਜਿਹੜਾ ਉਹ ਲਈ ਫਿਰਦਾ ਏ, ਭਾਵੇਂ ਕਰਜ਼ੇ ਦੇ ਨਾਲ, ਉਹ ਦੱਬਿਆ ਹੋਵੇ ਕਰਜ਼ੇ ਦੇ ਥੱਲੇ, ਪਰ ਅਸੀਂ ਵੇਖਦੇ ਹਾਂ ਤੇ ਪਿੱਛੇ ਲੱਗ ਕੇ ਜਾਂਦੇ ਹਾਂ, ਜਿਹਦਾ ਤਾਂ ਗੁਜ਼ਾਰਾ ਹੁੰਦਾ ਏ। ਭਾਈ ਆਹ ਹੱਥ ਨੇ ਤੁਹਾਡੇ ਸਾਹਮਣੇ, ਤੁਹਾਡਾ ਬ੍ਰੇਨ ਵਾਸ਼ ਕੀਤਾ ਜਾ ਰਿਹਾ, ਆਪਣੀ ਧਰਤੀ ਛੱਡ ਕੇ ਨਾ ਜਾਓ। ਇਹਦੇ ਤੇ ਸਗੋਂ ਆਪਣਾ ਹੱਕ ਜਮਾਓ ਕਿ ਕਿਸੇ ਦੀ ਕੋਈ ਜ਼ਰੂਰਤ ਨਹੀਂ, ਇੰਨੀ ਅਣਖ ਰੱਖੋ।
ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਗਾੜਾ ਪਛਾਣਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਵਾਲਾ ਦਿਨ ਆ। ਬੜਾ ਵੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਅੱਜ ਵੱਖ-ਵੱਖ ਸਕੂਲਾਂ ਦੇ ਬੱਚੇ ਜੋ ਦਸਤਾਰ ਕੰਪੀਟੀਸ਼ਨ ਮੁਕਾਬਲੇ ਦੇ ਵਿੱਚ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ, ਦਸਤਾਰ ਦਾ ਬੰਨ੍ਹਣ ਦਾ ਮੁਕਾਬਲਾ ਹੋਇਆ। ਅੱਜ ਇੱਥੇ ਬੱਚਿਆਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਇਨਾਮ ਵੀ ਦਿੱਤੇ ਜਾਣੇ ਨੇ। ਸਾਡੇ ਸਿੱਖ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ ਆ। ਮੈਂ ਧੰਨਵਾਦੀ ਹਾਂ ਸਰਦਾਰ ਸੁਖਪਾਲ ਸਿੰਘ ਜੀ ਪ੍ਰਚਾਰਕ ਸਾਹਿਬ ਤੇ ਸਰਦਾਰ ਨਿਸ਼ਾਨ ਸਿੰਘ ਜੀ ਦਾ, ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ। ਉੱਥੇ ਹੀ ਮੈਂ ਧੰਨਵਾਦੀ ਹਾਂ ਸਰਦਾਰ ਸੁਖਵੰਤ ਸਿੰਘ ਜੀ ਦਾ, ਜਿਹੜੇ ਹੁਣੇ ਇੱਥੋਂ ਹਾਜ਼ਰੀ ਲਵਾ ਕੇ ਗਏ ਨੇ। ਕੰਵਰ ਚੜ੍ਹਤ ਸਿੰਘ ਜੀ ਦਾ, ਜਿਨ੍ਹਾਂ ਨੂੰ ਜਿਹੜੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਸਾਹਿਬ ਵਾਲਿਆਂ ਦੇ ਪੋਤਰੇ ਨੇ ਤੇ ਭਾਈ ਮਨਜੀਤ ਸਿੰਘ ਜੀ ਦੇ ਬੇਟੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਬੜੀ ਸਿੱਖੀ ਦੀ ਚਾਹਤ ਆ ਤੇ ਉਹਨਾਂ ਨੂੰ ਹਰ ਇੱਕ ਸਿੱਖ ਜਿਹੜਾ ਵਾ ਬਹੁਤ ਗੌਰ ਦੇ ਨਾਲ ਉਹਨਾਂ ਦੀ ਗੱਲ ਨੂੰ ਸੁਣਦਾ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਰਦਾਰ ਡਿਪਟੀ ਸਿੰਘ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਜੋ ਮੇਰੇ ਨਗਰ ਸ਼ੇਖ ਦੇ ਵਿੱਚ ਵੀ ਜਦੋਂ ਕੋਈ ਪ੍ਰੋਗਰਾਮ ਹੁੰਦਾ, ਉਦੋਂ ਆਉਂਦੇ ਜਾਂਦੇ ਨੇ ਤੇ ਗੁਰੂ ਘਰ ਦੇ ਨਾਲ ਸੰਗਤਾਂ ਨੂੰ ਜੋੜਦੇ ਨੇ।